ਬਣਿਆ, ਮਨਮੁਖ ਬਣਿਆ, ਪਾਪੀ ਬਣਿਆ। ਇਨਸਾਨ ਪਾਪ ਕਮਾਉਂਦਾ ਹੈ, ਵਿਕਾਰਾਂ ਵਿੱਚ ਪੈਂਦਾ ਹੈ। ਕਾਰਨ ਕੀ ਹੈ? ਕਾਰਨ ਇਹੀ ਹੈ ਕਿ ਉਹਦੇ ਜੀਵਨ ਦੇ ਵਿੱਚ ਰੱਬ ਯਾਦ ਨਹੀਂ ਉਸਨੂੰ। ਕਈ ਵਾਰੀ ਕਿਸੇ ਤੇ ਜ਼ੁਲਮ ਹੋ ਰਿਹਾ ਹੋਏ, ਅਗਲਾ ਬੰਦਾ ਰੱਬ ਦਾ ਵਾਸਤਾ ਦਿੰਦਾ ਹੈ। ਰੱਬ ਦਾ ਵਾਸਤਾ, ਖੁਦਾ ਦਾ ਵਾਸਤਾ ਈ, ਰੱਬ ਚੇਤੇ ਕਰ, ਮੇਰੇ ਤੇ ਦਇਆ ਕਰ, ਮੈਨੂੰ ਬਖਸ਼ ਦੇ। ਰੱਬ ਨੂੰ ਭੁਲਾ ਕੇ ਨਾਮ ਸਿਮਰਨ ਬੰਦਗੀ ਨੂੰ ਇੰਨੇ ਇੰਨੇ ਦੇਖਨੇ ਆ ਸਮਾਜ ਦੇ ਵਿੱਚ ਦੁਨੀਆ ਪਾਪ ਕਰ ਜਾਂਦੀ ਹੈ। ਛੋਟੀਆਂ ਬੱਚੀਆਂ ਦੇ ਨਾਲ ਪਾਪ ਕਮਾ ਜਾਂਦੇ ਨੇ, ਬੱਚਿਆਂ ਨਾਲ ਪਾਪ ਕਮਾ ਜਾਂਦੇ ਨੇ, ਕਿਸੇ ਨੂੰ ਮਾਰ ਕੇ, ਕੁੱਟ ਕੇ, ਕਿਸੇ ਬਜ਼ੁਰਗਾਂ ਨੂੰ ਜਾਂਦਿਆਂ ਗਲਿਆਂ ਚੋਂ ਚੈਨਾਂ ਖੋਹ ਲੈਂਦੇ, ਕਿਸੇ ਦੀਆਂ ਵਾਲੀਆਂ, ਇੰਨੇ ਪਾਪ ਕਮਾ ਜਾਂਦੇ, ਇੰਨਾ ਨਿਰਦਈ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੇ ਰੱਬ ਨੂੰ ਭੁਲਾਇਆ ਹੋਇਆ, ਉਹਨਾਂ ਨੇ ਪਰਮਾਤਮਾ ਦਾ ਨਾਮ ਵਿਸਾਰਿਆ ਹੋਇਆ ਹੈ। ਜੇ ਰੱਬ ਚੇਤੇ ਹੋਏ, ਕਿਸੇ ਦੀ ਹਿੰਮਤ ਪੈ ਜਾਏਗੀ ਵੀ ਮੈਂ ਕਿਸੇ ਦੇ ਗਲੇ ਚੋਂ ਚੈਨ ਖੋਹਵਾਂ, ਕਿਸੇ ਨੂੰ ਦੁੱਖ ਦਿਆਂ, ਮੇਰੇ ਖੋਹਣ ਦੇ ਨਾਲ ਅਗਲੇ ਨੂੰ ਖਰੇ ਕਿੰਨੀ ਸੱਟ ਫੇਟ ਵੱਜ ਸਕਦੀ ਹੈ। ਕਿਸੇ ਦੀ ਹਿੰਮਤ ਪਏਗੀ ਵੀ ਕਿਸੇ ਦੀ ਧੀ ਭੈਣ ਨੂੰ ਟੱਚ ਕਰਨਾ ਤੇ ਬੜੀ ਦੂਰ ਦੀ ਗੱਲ ਹੈ, ਵੀ ਮੈਂ ਕਿਸੇ ਵੱਲ ਦੇਖ ਵੀ ਜਾਵਾਂ। ਜੇ ਰੱਬ ਚੇਤੇ ਹੋਏਗਾ ਨਾ, ਜਿੰਨਾ ਪਿਆਰ ਇਨਸਾਨ ਘਰੇ ਆਪਣੀ ਮਾਤਾ ਨੂੰ ਕਰਦਾ ਹੈ, ਓਨਾ ਬਾਹਰ ਜਾਂਦੇ ਦੂਜਿਆਂ ਦੀ ਮਾਤਾ ਦਾ ਵੀ ਸਤਿਕਾਰ ਕਰੇਗਾ ਵੀ ਇਹ ਵੀ ਕਿਸੇ ਨਾ ਕਿਸੇ ਦੀ ਮਾਂ ਹੈ, ਚੇਤਾ ਰਹੇਗਾ। ਜਿਹੜਾ ਰੱਬ ਨੂੰ ਮੰਨਣ ਵਾਲਾ, ਜਿਹਨੂੰ ਰੱਬ ਚੇਤੇ ਆ ਨਾ, ਉਹਨੂੰ ਇਹ ਗੱਲ ਹਮੇਸ਼ਾ ਯਾਦ ਰਹੇਗੀ ਵੀ ਇੱਕ ਘਰੇ ਮੇਰੀ ਭੈਣ ਬੈਠੀ ਹੈ ਤੇ ਜਿਹੜੀਆਂ ਰਾਹ ਜਾ ਰਹੀਆਂ ਨੇ, ਆ ਰਹੀਆਂ, ਜਿਨ੍ਹਾਂ ਨੂੰ ਮੈਂ ਨਹੀਂ ਜਾਣਦਾ, ਜਿਨ੍ਹਾਂ ਦੇ ਮੈਨੂੰ ਨਾਮ ਹੀ ਨਹੀਂ ਪਤਾ, ਇਹ ਵੀ ਕਿਸੇ ਨਾ ਕਿਸੇ ਦੀਆਂ ਭੈਣਾਂ ਨੇ, ਇਹ ਵੀ ਮੇਰੀਆਂ ਭੈਣਾਂ ਸਮਾਨ ਨੇ, ਇਹਨਾਂ ਦੇ ਨਾਲ ਵੀ ਨਾ ਮੈਂ ਗਲਤ ਕਰਨਾ, ਨਾ ਮੈਂ ਹੋਣ ਦੇਣਾ, ਜਿਹੜਾ ਰੱਬ ਨੂੰ ਚੇਤੇ ਰੱਖੇਗਾ। ਇਹ ਗੁਰਬਾਣੀ ਦਾ ਸੰਦੇਸ਼ ਹੈ, ਗੁਰਬਾਣੀ ਦਾ ਉਪਦੇਸ਼ ਹੈ। ਜੇ ਗੁਰਬਾਣੀ ਦਾ ਉਪਦੇਸ਼ ਸਾਰੀ ਦੁਨੀਆ ਨੇ ਮੰਨਿਆ ਹੁੰਦਾ, ਕੀ ਅੱਜ ਇਸ ਤਰ੍ਹਾਂ ਦੀਆਂ ਚੋਰੀ ਦੀਆਂ, ਲੁੱਟਾਂ ਖੋਹਾਂ ਦੀਆਂ, ਮਾਰ ਕਾਟਾਂ ਦੀਆਂ, ਬੱਚੀਆਂ ਨਾਲ ਗਲਤ ਕੰਮ ਹੋਣ ਦੇ, ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਉਣੀਆਂ ਸਨ? ਬਿਲਕੁਲ ਨਹੀਂ ਸਨ। ਇਹ ਅਜੋਕੇ ਸਮੇਂ ਦੇ ਵਿੱਚ ਹੀ ਵਧੀਆਂ ਨੇ। ਅਸੀਂ ਕਹਿੰਦੇ ਹਾਂ ਵੀ 21ਵੀਂ ਸਦੀ ਹੋ ਗਈ, ਅਸੀਂ ਕਹਿੰਦੇ ਹਾਂ ਸਮਾਂ ਬਦਲ ਗਿਆ, ਪੜ੍ਹੇ ਲਿਖੇ ਬੰਦੇ ਹੋ ਗਏ। ਪਹਿਲਾਂ ਐਸੀਆਂ ਘਟਨਾਵਾਂ ਕਿਤੇ ਹੈ ਹੀ ਨਹੀਂ ਸਨ। ਸਾਧ ਸੰਗਤ, ਜਿਹੜੇ ਬਜ਼ੁਰਗ ਲੋਕ ਆਪ ਜੀ ਬੈਠੇ ਹੋ, ਵਧੇਰੇ ਜਾਣਦੇ ਹੋ, ਪਹਿਲਾਂ ਕਿੱਥੇ ਸਨ ਇਹੋ ਜਿਹੀਆਂ ਘਟਨਾਵਾਂ? ਇੰਨੀਆਂ ਸੰਗਾਂ, ਇੰਨੀਆਂ ਸ਼ਰਮਾਂ, ਕਿਸੇ ਨੇ ਦੇਖਣਾ ਨਾ ਕਿਸੇ ਦੇ ਵੱਲ। ਠੀਕ ਸੀ ਬਾਤ? ਕਿਸੇ ਨੇ ਕਿਸੇ ਦੇ ਵੱਲ ਦੇਖਣਾ ਨਾ। ਨੀਵੀਂ ਪਾ ਕੇ ਜੇ ਕੋਈ ਧੀ ਭੈਣ ਲੰਘਣੀ, ਧੀ ਭੈਣ ਨੇ ਨੀਵੀਂ ਪਾ ਲੈਣੀ, ਬੰਦੇ ਨੇ ਨੀਵੀਂ ਪਾ ਲੈਣੀ। ਸੰਗਾਂ ਸ਼ਰਮਾਂ ਤੇ ਮਰਿਆਦਾ ਹੁੰਦੀਆਂ ਸਨ। ਅਸੀਂ ਜਦੋਂ ਇਹਨਾਂ ਚੀਜ਼ਾਂ ਤੋਂ ਦੂਰ ਹੋ ਗਏ, ਕਹਿੰਦੇ ਜੀ ਅਸੀਂ ਪੜ੍ਹੇ ਲਿਖੇ ਹੋ ਗਏ। ਆਹ ਹਾਲ ਹੈ ਪੜ੍ਹਿਆਂ ਲਿਖਿਆਂ ਦਾ, ਹਰ ਰੋਜ਼ ਕੋਈ ਨਾ ਕੋਈ ਘਟਨਾ ਆ ਜਾਂਦੀ ਹੈ। ਅੱਜ ਇੱਥੇ ਆਹ ਹੋ ਗਿਆ ਜੀ, ਉੱਥੇ ਉਹ ਹੋ ਗਿਆ। ਕੀ ਦੱਸੀਏ, ਕੀ ਬੋਲੀਏ, ਕੀ ਵਿਚਾਰਾਂ ਕਰੀਏ ਐਸੇ ਸਮੇਂ ਤੇ? ਮਹਾਰਾਜ ਜੀਆਂ ਨੇ ਜੋ ਗੁਰਸਿੱਖੀ ਦਿੱਤੀ, ਸਤਿਗੁਰਾਂ ਨੇ ਜੋ ਸਮਾਜ ਦੀ ਸਿਰਜਣਾ ਕੀਤੀ, ਗੁਰਸਿੱਖਾਂ ਦਾ ਕਿਰਦਾਰ ਬਣਾਇਆ, ਦੁਨੀਆ ਦੇ ਵਿੱਚ ਮਿਸਾਲ ਪੇਸ਼ ਕੀਤੀ ਵੀ ਇਹੋ ਜਿਹੇ ਗੁਰਸਿੱਖ ਹੁੰਦੇ ਨੇ।
ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੀ ਰਾਖੀ ਦੇ ਲਈ ਤੇ ਖੜੇ ਹੋਏ ਹੀ ਹੋਏ, ਦੂਸਰਿਆਂ ਦੇ ਪਰਿਵਾਰਾਂ ਦੀ ਰਾਖੀ ਵਾਸਤੇ ਵੀ ਮਹਾਰਾਜ ਜੀ ਤਿਆਰ ਬਰ ਤਿਆਰ ਖੜੇ ਰਹਿੰਦੇ ਸਨ। ਸਤਿਗੁਰਾਂ ਨੇ ਇੱਕ ਵੇਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਭੇਜਿਆ ਸੀ। ਇੱਕ ਬ੍ਰਾਹਮਣ ਆਇਆ ਮਹਾਰਾਜ ਜੀ ਦੇ ਦਰ ਤੇ, ਮਹਾਰਾਜ ਮੇਰੀ ਪਤਨੀ ਦਾ ਡੋਲਾ ਲੁੱਟ ਕੇ ਲੈ ਗਏ ਨੇ ਹਾਕਮ, ਕਿਰਪਾ ਕਰੋ ਮਹਾਰਾਜ ਬਚਾ ਲਓ। ਮਹਾਰਾਜ ਨੇ ਪੁੱਛਿਆ ਨਾਮ, ਪਤਾ, ਟਿਕਾਣਾ, ਕਿੱਧਰ ਨੂੰ ਗਏ, ਕਿੱਧਰ ਗਏ ਭਾਈ? ਗੁਰੂ ਮਹਾਰਾਜ ਜੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਬੁਲਾਇਆ, ਨਾਲ ਸਿੰਘਾਂ ਦਾ ਜਥਾ ਦਿੱਤਾ, ਕਹਿੰਦੇ ਜਾਓ ਜੀ, ਫੌਰਨ ਜਾਓ, ਸਹੀ ਸਲਾਮਤ ਇਸ ਬ੍ਰਾਹਮਣ ਦੀ ਧੀ ਨੂੰ ਵਾਪਸ ਲੈ ਕੇ ਆਉਣਾ। ਨਾ ਸਤਿਗੁਰੂ ਜੀ ਉਸ ਬ੍ਰਾਹਮਣ ਨੂੰ ਜਾਣਦੇ ਸਨ, ਤੇ ਖਿਆਲ ਕਰਿਓ ਨਾ ਹੀ ਬ੍ਰਾਹਮਣ ਦੇ ਨਾਲ ਗੁਰਮਤਿ ਦੀ ਵਿਚਾਰਧਾਰਾ ਮੇਲ ਖਾਂਦੀ ਹੈ। ਬ੍ਰਾਹਮਣ ਬੜਾ ਹੋਰ ਵਿਚਾਰ ਵਾਲਾ ਹੈ ਤੇ ਗੁਰਮਤਿ ਬੜੀ ਹੋਰ ਵਿਚਾਰ ਵਾਲੀ ਹੈ। ਬਿਲਕੁਲ ਦੂਰ ਦੂਰ ਤੱਕ ਦਾ ਵੀ ਮੇਲ ਨਹੀਂ ਹੈ। ਬ੍ਰਾਹਮਣ ਵਿਚਾਰ ਹੋਰ ਹੈ, ਵੱਖਰੀ ਹੈ ਉਹਨਾਂ ਦਾ ਮਤ, ਗੁਰਮਤਿ ਦਾ ਵੱਖਰਾ ਹੈ। ਵਿਚਾਰ ਦਾ ਮੇਲ ਨਾ ਖਾਣ ਦੇ ਬਾਵਜੂਦ ਵੀ ਸਤਿਗੁਰਾਂ ਨੇ ਪਹਿਲ ਇਨਸਾਨੀਅਤ ਦੇ, ਮਨੁੱਖਤਾ ਦੇ ਧਰਮ ਨੂੰ ਦਿੱਤੀ ਹੈ ਵੀ ਭਾਈ ਮਨੁੱਖਤਾ ਵੀ ਤੇ ਕੋਈ ਧਰਮ ਹੈ। ਇਹ ਥੋੜੀ ਵੀ ਕੋਈ ਹਿੰਦੂ, ਮੁਸਲਮਾਨ, ਸਿੱਖ, ਈਸਾਈ ਆਪਸ 'ਚ ਲੜਦੇ ਰਹੋ। ਉਹ ਪਰਮਾਤਮਾ ਦਾ ਦਿੱਤਾ ਹੋਇਆ ਸੋਹਣਾ ਮਨੁੱਖਤਾ ਦਾ ਧਰਮ ਤੇ ਪਹਿਚਾਨੋ। ਉਸ ਸਭ ਨੇ, ਪਰਮਾਤਮਾ ਨੇ ਸਭ ਨੂੰ ਇਨਸਾਨ ਬਣਾਇਆ, ਸਭ ਤੇ ਮਾਸ ਲੱਗਾ, ਸਭ 'ਚ ਖੂਨ ਵਹਿ ਰਿਹਾ ਇੱਕੋ ਰੰਗ ਦਾ। ਅਸੀਂ ਭਿੰਨ ਨਹੀਂ ਆ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਹ ਮੂਲ ਪਹਿਲਾਂ ਹੈ, ਇਹ ਸਿਧਾਂਤ ਪਹਿਲਾਂ ਹੈ, ਬਾਕੀ ਸਭ ਬਾਅਦ ਚ ਬਣਿਆ, ਇਨਸਾਨ ਨੇ ਬਣਾਇਆ ਹੈ। ਅਸੀਂ ਮਨੁੱਖਤਾ ਦੇ ਧਰਮ ਨੂੰ ਪਹਿਚਾਨਣਾ ਹੈ, ਉਸ ਪਰਮਾਤਮਾ ਦੇ ਬਣਾਏ ਹੋਏ ਧਰਮ ਨੂੰ ਪਹਿਚਾਨਣਾ ਹੈ। ਤੇ ਸਾਧ ਸੰਗਤ ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ ਗਏ, ਗੋਲੀ ਦੀ ਰਫ਼ਤਾਰ ਵਾਂਗੂ ਘੋੜੇ ਦੌੜਾਏ, ਜਾ ਕੇ ਉਸ ਨਿਰਦਈ ਜਿਹੜਾ ਸੀ, ਜ਼ਾਲਮ ਸੀ, ਮਹਾਰਾਜ ਦਾ ਹੁਕਮ ਸੀ ਕਿ ਉਸ ਨੂੰ ਬੰਨ੍ਹ ਕੇ ਲੈ ਕੇ ਆਇਓ ਸਾਡੇ ਪਾਸ, ਜਿਹੜਾ ਐਸਾ ਕਰਮ ਕਰਦਾ, ਧੀਆਂ ਭੈਣਾਂ ਦੇ ਡੋਲੇ ਲੁੱਟਦਾ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਨਾਲੇ ਤੇ ਉੱਥੇ ਸੋਧਾ ਲਾਇਆ, ਘੋੜੇ ਦੇ ਪਿੱਛੇ ਬੰਨ੍ਹ ਕੇ ਉਸ ਨੂੰ ਘਸੀਟ ਕੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਲਿਆ ਕੇ ਸੁੱਟਿਆ ਤੇ ਮਹਾਰਾਜ ਜੀ ਨੇ ਉਹਨੂੰ ਜਿਉਂਦਾ ਧਰਤੀ 'ਚ ਦਫਨਾਉਣ ਦਾ ਹੁਕਮ ਦਿੱਤਾ ਵੀ ਇਹਨੂੰ ਦੱਬ ਦਿਓ, ਐਸੋ ਦੇ ਦੁਸ਼ਟ ਪਾਪੀ ਇਸ ਧਰਤੀ ਤੇ ਨਹੀਂ ਰਹਿਣੇ ਚਾਹੀਦੇ, ਜਿਹੜੇ ਇੰਨੇ ਕੁਕਰਮ ਕਰਦੇ ਨੇ, ਇੰਨੇ ਮਾੜੇ ਕਰਮ ਕਰਦੇ ਨੇ। ਤੇ ਅੱਜ ਅਸੀਂ ਇੰਨੇ ਪੜ੍ਹੇ ਲਿਖੇ ਹੋ ਕੇ ਵੀ ਭੈੜੇ ਕਰਮ ਕਰ ਜਾਂਦੀ ਦੁਨੀਆ, ਉਹ ਐਵੇਂ ਲੱਗੇ ਫਿਰਦੇ ਨੇ, ਜ਼ਮਾਨਤਾਂ ਕਰਾ ਕੇ ਬਾਹਰ ਇੱਧਰ ਉੱਧਰ ਤੁਰੀ ਫਿਰਦੇ ਨੇ। ਕੈਸਾ ਸਮਾਂ! ਉਹ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਤੇ ਠੱਲ ਪਾਈ ਗਈ। ਅੱਜ ਦੇ ਅਸੀਂ ਪੜ੍ਹੇ ਲਿਖੇ ਨਹੀਂ ਪਾ ਪਾ ਰਹੇ। ਇਸ ਲਈ ਮਹਾਰਾਜ ਜੀ ਨੇ ਜੋ ਅੱਜ ਦਾ ਇਹ ਸ਼ਬਦ ਵਿਸ਼ੇਸ਼ ਕਰਕੇ ਸਾਨੂੰ ਸਮਝਾਇਆ ਹੈ, ਇਹ ਇਸੇ ਪਰਥਾਏ ਹੀ ਹੈ ਕਿ ਭਾਈ ਇਨਸਾਨ ਜਿਹੜਾ ਹੈ ਨਾ, ਉਹ ਮਨਮੁਖ ਹੋ ਕੇ ਅੰਨਾ ਹੋਇਆ ਫਿਰਦਾ, ਉਹਨੂੰ ਕਿਸੇ ਦਾ ਕੋਈ ਦੁੱਖ ਨਹੀਂ ਦਿਖਦਾ, ਕਿਸੇ ਦੀ ਪੀੜਾ ਨਹੀਂ ਦਿਖ ਰਹੀ। ਆਤਮਘਾਤੀ ਜਗਤ ਕਸਾਈ, ਆਤਮਘਾਤੀ ਜਗਤ ਵਾਸਤੇ ਕਸਾਈ ਦਾ ਹੀ ਰੂਪ ਧਾਰਨ ਕੀਤਾ ਹੋਇਆ। ਇਹ ਨਹੀਂ ਵੀ ਕੱਲਾ ਕਸਾਈ ਜਾਨਵਰਾਂ ਨੂੰ ਵੱਢਦਾ, ਇਹ ਇਨਸਾਨ ਵੀ ਆਤਮਘਾਤੀ ਤੇ ਕਸਾਈ ਹੀ ਬਣ ਚੁੱਕਾ ਅੱਜ ਦੇ ਸਮੇਂ 'ਚ। ਕਿਸੇ ਨਾ ਕਿਸੇ ਤਰੀਕੇ ਨਾਲ ਵੱਢ ਟੁੱਕ ਚੱਲ ਹੀ ਰਹੀ ਹੈ, ਕਿਸੇ ਨੇ ਕਿਸੇ ਦਾ ਹੱਕ ਮਾਰ ਲਿਆ, ਉਹ ਵੀ।